ਅੱਜ ਫਿਰੋਜ਼ਪੁਰ ਵਿਖੇ ਸੈਂਟਰਲ ਜੇਲ੍ਹ ਦੇ ਵਿੱਚ ਇੱਕ ਮੁਲਾਜ਼ਮ ਨੂੰ ਅਸੀਂ ਫੜਿਆ ਸਾਨੂੰ ਖੂਬ ਸੂਚਨਾ ਮਿਲੀ ਸੀ ਕਿ ਇੱਥੇ ਇੱਕ ਜਿਹੜਾ ਮੁਲਾਜ਼ਮ ਹੈ ਉਹ ਅੰਦਰ ਫੋਨ ਛੁਰਦਾ ਹੈ ਜੋ ਟੈਕਨੀਕਲ ਡਿਵਾਈਸ ਤੇ ਹਿਊਮਨ ਰਿਸੋਰਸਸ ਦੇ ਆਧਾਰ ਤੇ ਸੂਚਨਾ ਇਕੱਠੀ ਕਰਕੇ ਅੱਜ ਉਸ ਨੂੰ ਮੌਕੇ ਤੇ ਫੜਿਆ ਗਿਆ ਜੋ ਜੇਲ੍ਹ ਦੇ ਵਿੱਚ ਪੈਸਕੋ ਦਾ ਮੁਲਾਜ਼ਮ ਹੈ ਕੰਪਨੀ ਵੱਲੋਂ ਉਹ ਡਿਊਟੀ ਕਰਦਾ ਹੈ ਜੋ ਜੇਲ੍ਹ ਅਥਾਰਟिटीज ਨੂੰ ਨਾਲ ਲੈ ਕੇ ਤੇ ਸਿਟੀ ਫਿਰੋਜ਼ਪੁਰ ਦੀ ਪੁਲਿਸ ਨੇ ਇਕ ਜੁਆਇੰਟ ਰੇਡ ਕੀਤਾ ਜੋ ਉਸ ਵਕਤ ਉਹ ਡਿਊਟੀ ਤੇ ਸੀ ਤੇ ਮੌਕੇ ਤੋਂ ਹੀ ਉਹਦੇ ਕੋਲ 6 ਫੋਨ ਬਰਾਮਦ ਕੀਤੇ ਗਏ ਉਹਦੇ ਤੇ ਕਾਰਵਾਈ ਕਰਕੇ ਕੇਸ ਸਿਸਪੈਂਸ ਕੀਤਾ ਗਿਆ ਤੇ ਉਹਦੀ ਅਰੈਸਟ ਹੋਈ ਥਰੋ ਜਿਹੜਾ ਕਰਦਾ ਸੀਗਾ ਕਿਸ ਤਰ੍ਹਾਂ ਥਰੋ ਮਤਲਬ ਕੀ ਕੀਤੀ ਜਾਂਦੀ ਹੈ ਇਹ ਥਰੋ ਦੀ ਡਿਊਟੀ ਹੁੰਦੀ ਸੀ ਜਿਵੇਂ ਅੱਜ ਉਹਦੀ ਡਿਊਟੀ ਕਿਸੇ ਟਾਵਰ ਤੇ ਸੀ ਟਾਵਰ ਤੇ ਉਹਦੀ ਡਿਊਟੀ ਸੀ ਤੇ ਉਹ ਟਾਵਰ ਤੋਂ ਉਹਨੇ ਥਰੋ ਕਰਨੀ ਸੀ ਜੋ ਸਾਡੇ ਕੋਲ ਟੈਕਨੀਕਲ ਡਿਵਾਈਸਸ ਦੇ ਅਧਾਰ ਤੇ ਤੇ ਹਿਊਮਨ ਇੰਟੈਲੀਜੈਂਸ ਦੇ ਅਧਾਰ ਤੇ ਸੂਚਨਾ ਸੀ ਕਿ ਜਿਹਨੂੰ ਅਸੀਂ ਡਵੈਲਪ ਕੀਤਾ ਤੂੰ ਰੰਗੇ ਅੱਥੀ ਉੱਤੇ ਮੌਕੇ ਤੇ ਪਕੜਿਆ ਜੀ ਪਮਲਾ ਦਾ ਜੋ ਕੇਸ ਇਸ ਤਰ੍ਹਾਂ ਹੋ ਗਿਆ ਜੀ ਪੂਰੀ ਦਬਿਸ਼ ਮਨਾਈ ਹੋਈ ਅਸੀਂ ਇਹਨਾਂ ਲੋਕਾਂ ਤੇ ਜਿਹੜੇ ਵਿੱਚ ਹੀ ਮਹਿਕਮੇ ਦੇ ਰਹਿ ਕੇ ਤੇ ਕੰਮ ਨੂੰ ਖਰਾਬ ਕਰਦੇ ਨੇ ਤੇ ਬਰਚਾ ਦਰਜ ਕਰਕੇ ਮੌਕੇ ਤੇ ਹੀ ਉਹਦੇ ਤੋਂ ਬਰਾਮਦਗੀ ਕੀਤੀ ਔਰ ਉਹਦੀ ਅਰੈਸਟ ਪਾ ਲਈ ਸੋ ਕਿੰਨੇ ਮੋਬਾਈਲ ਬਰਾਮਦ ਹੋਏ 6 ਮੋਬਾਈਲ ਬਰਾਮਦ ਹੋਏ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ Providing a wide range of professional courses with 100% placement assistance. We are Sri Sai Group of Institutes.